ਸਟਾਰਟ।
ਦੇਖੋ, ਅਸੀਂ ਇਸ ਵੇਲੇ ਮੇਰੇ ਖਿਆਲ ਟਾਈਮ ਹੋ ਗਿਆ ਨੌ ਵਜੇ, ਸਾਢੇ ਨੌ ਵੱਜ ਗਏ ਨੇ ਤੇ ਅਸੀਂ ਗੁਰਦਾਸਪੁਰ ਦੇ ਉਸ ਅੰਮ੍ਰਿਤਸਰ ਪਿੰਡ ਹੈ,
ਅੰਮ੍ਰਿਤਸਰ।
ਅੰਮ੍ਰਿਤਸਰ ਜ਼ਿਲ੍ਹਾ ਜੀ।
ਅੰਮ੍ਰਿਤਸਰ ਜ਼ਿਲ੍ਹਾ।
Ajnala, Ajnala
ਇੱਕ ਨੰਬਰ
ਵਿਧਾਨ ਸਭਾ ਹਲਕਾ
ਦੇ
ਪਿੰਡ ਘੋਨੇਵਾਲ, ਪਿੰਡ ਘੋਨੇਵਾਲ ਨੇੜੇ ਰਮਦਾਸ।
ਪਿੰਡ ਘੋਨੇਵਾਲ ਰਮਦਾਸ ਦੇ ਨੇੜੇ ਉੱਥੇ ਖੜੇ ਹਾਂ ਅਸੀਂ।
ਹਾਂਜੀ।
ਇਹ ਸਾਰੇ ਅਹ, ਜਿਹੜੀ ਆਬਾਦੀ ਹੈ ਇੱਥੋਂ ਦੀ, ਇੱਥੇ ਸਾਰੇ ਪਿੰਡਾਂ 'ਚ ਪਾਣੀ ਆਇਆ ਸੀਗਾ, ਬਹੁਤ ਜ਼ਿਆਦਾ ਪਾਣੀ ਆਇਆ ਸੀ, ਹੜ੍ਹ ਆਇਆ ਸੀ ਤੇ ਮੈਨੂੰ ਲੱਗਦਾ ਕੋਈ ਘਰ ਵੀ ਇੱਥੇ ਇਹੋ ਜਿਹਾ ਨਹੀਂ ਰਿਹਾ ਉਹਨੇ ਜਿਹਦਾ ਨਾ।
ਇਹ ਲਾਸਟ ਪਿੰਡ।
ਇਹ ਲਾਸਟ।
ਇੱਥੋਂ ਜਿਹੜੀ ਬਰਬਾਦੀ ਹੋਈ ਨਾ, ਇੱਥੋਂ ਸ਼ੁਰੂ ਹੋਈ।
ਹਾਂ।
ਬੂਥ ਨੰਬਰ ਇੱਕ ਅੰਮ੍ਰਿਤਸਰ ਦਾ।
ਤੇ ਇਹ ਜਿਹੜਾ ਅ, ਅਸੀਂ ਜਿੱਥੇ ਖੜੇ ਆ, ਇਹ ਹੈਗਾ ਅ, ਬਹੁਤੇ ਜਿਹੜੇ ਕ੍ਰਿਸਚੀਅਨ ਆਬਾਦੀ ਆ ਉਹਦਾ ਇਲਾਕਾ। ਇੱਥੇ ਪਿੱਛੇ ਅ, ਚਰਚ ਵੀ ਹੈਗਾ ਇੱਥੇ।
ਹਾਂਜੀ, ਉਹ ਦੇਖੋ।
ਚਰਚ ਦਿਖ ਰਿਹਾ, ਚਰਚ ਵੀ ਹੈਗਾ। ਇਹ ਇਹ ਜਿਹੜੇ ਅ, ਬਹੁਤੇ ਘਰ ਨੇ ਜਾਂ ਵਰਕਰ ਇਹ ਨੇ, ਇਹ ਖੇਤੀ, ਇਹਨਾਂ ਦੇ ਕੋਲ ਜ਼ਮੀਨਾਂ ਨਹੀਂ ਹੈਗੀਆਂ ਆਪਣੀਆਂ ਬਹੁਤ, ਇਹ ਕਰਦੇ ਨੇ ਕੰਮ ਧੰਦੇ ਦੂਜੇ।
ਜੋ ਜ਼ਮੀਂਦਾਰ ਦਾ ਮੈਂ
ਦਿਹਾੜੀ। ਹਾਂ। ਤੇ ਹੁਣ ਤੁਸੀਂ ਦੱਸੋ ਵੀ ਤੁਹਾਡਾ ਜਿਹੜਾ ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਦਾ ਨੁਕਸਾਨ?
ਨੁਕਸਾਨ ਤੇ ਜਿਹੜਾ ਤੇ ਜਿਹੜਾ ਕੋਈ ਆਰਮੀ 'ਚ ਜੋਬ ਕਰ ਰਿਹਾ ਨਾ, ਉਹ 'ਚ ਵੀ ਹੌਸਲਾ ਬਚਿਆ।
ਹਾਂ।
ਜਿਹਦਾ ਕੋਈ ਬੇਟਾ ਬਾਹਰ ਬੈਠਾ, ਆਪਣੇ ਮੇਰੇ ਛੋਟੀ ਬਰਾਦਰੀ ਦੇ ਵੀ ਕਈ ਬੇਟੇ ਬਾਹਰ ਬੈਠੇ ਹੋਣਗੇ, ਉਹਨਾਂ 'ਚ ਵੀ ਹੌਸਲਾ ਬਚਿਆ। ਜੱਟ ਭਰਾ ਜਿਹੜੇ ਜਿਨ੍ਹਾਂ ਦੇ ਬੇਟੇ ਬਾਹਰ ਬੈਠੇ, ਉਹਨਾਂ 'ਚ ਹੌਸਲਾ ਬਚਿਆ।
ਹਾਂ।
ਜੱਟ ਭਰਾ ਦੇ ਕਈ ਫੌਜੀ, ਉਹ ਵੀ ਹੌਸਲਾ ਬਚਿਆ। ਜਿਹੜਾ ਬਿਲਕੁਲ ਥੱਲੇ ਵਾਲਾ ਨਾ, ਉਹਦੀ ਕਹਾਣੀ ਖਤਮ ਹੋ ਗਈ।
ਇੱਕ ਨੁਕਸਾਨ ਕਿਹੋ ਜਿਹਾ ਹੋਇਆ, ਕੀ ਕੁਛ?
ਖਤਮ ਹੋ ਗਈ ਕਹਾਣੀ, ਕਹਾਣੀ ਖਤਮ ਹੋ ਗਈ। ਨੁਕਸਾਨ ਦੱਸਾਂਗੀ।
ਅੱਛਾ।
ਕਹਾਣੀ ਖਤਮ ਹੋ
ਤੁਸੀਂ ਉਹ ਦੱਸਿਓ, ਪਾਣੀ ਭਰਿਆ ਕਿਵੇਂ, ਜਿਵੇਂ ਤੁਸੀਂ ਕੋਲੇ ਦਾ ਉਦਾਹਰਨ ਦੇ ਰਹੇ ਸੀ।
ਪਾਣੀ, ਹਾਂ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇਹ ਜਿਹੜਾ ਪਿੰਡ ਆ ਨਾ, ਇਹਦੇ ਆਲੇ ਦੁਆਲੇ ਨਾ ਉਹ ਆ ਜਿੱਦਾਂ
ਹੂੰ
ਤੁਸੀਂ ਬੰਨ।
ਤੁਸੀਂ ਬੰਨ,
ਹਾਂ। ਬਾਕੀ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ, ਮ- ਸਾਰੇ ਖਬਰ ਫੈਲ ਰਹੀ ਵੀ ਹੜ੍ਹ ਆਇਆ, ਹੜ੍ਹ ਆਇਆ, ਉਹ ਫੈਲ ਗਿਆ ਇਦਾਂ
ਉਹ ਖੁੱਲ੍ਹੇ।
ਹਾਂ, ਹਾਂ।
ਵੀ ਹੜ੍ਹ ਆਇਆ। ਇਹ ਜਿਹੜਾ ਪਿੰਡ ਆ, ਇਹ ਨਾ ਇੱਕ ਕੌਲੇ ਤਰ੍ਹਾਂ ਲਾ ਲਓ ਤੁਸੀਂ, ਐ ਕੌਲਾ ਇਦਾਂ ਲਾ ਲਓ, ਮੇਰੇ ਹੱਥ ਵੇਖ ਲਓ, ਇਹ ਕੌਲਾ, ਇਹਦੇ ਆਲੇ ਦੁਆਲੇ ਨਾ ਉਹ ਆ ਤੁਸੀਂ ਬੰਨ, ਇਹਦੇ ਆਲੇ ਦੁਆਲੇ ਐ ਪਾਣੀ ਘੁੰਮਿਆ।
ਹੂੰ। ਤੁਸੀਂ ਬੰਨ। ਹੂੰ।
ਜਦੋਂ ਪਾਣੀ ਕੋਈ ਜਗ੍ਹਾ ਨਹੀਂ ਬਚੀ, ਫਿਰ ਪਾਣੀ ਇੱਥੇ ਵੜਿਆ,
ਤੇ ਉਹ ਟੁੱਟ
ਟੁੱਟ ਗਿਆ।
ਫਿਰ ਇੱਥੇ ਵੜ ਕੇ ਤੇ ਐ ਭਰਿਆ ਘਰਾਂ ਦੇ ਵਿੱਚ।
ਅੱਛਾ।
ਫਿਰ ਬਾਹਰ ਨੂੰ ਗਿਆ।
ਅੱਛਾ।
ਪਾਣੀ ਟੁੱਟ ਗਿਆ ਜੀ।
ਪੰਦਰਾਂ ਵੀਹ ਮਿੰਟਾਂ ਦੇ ਵਿੱਚ।
ਬੰਨ ਬਾਅਦ 'ਚ ਟੁੱਟਿਆ, ਪਹਿਲਾਂ ਭਰ ਗਿਆ ਪਾਣੀ।
ਪਹਿਲਾਂ ਪਾਣੀ ਭਰਿਆ, ਫਿਰ ਟੁੱਟਿਆ।
ਹਾਂ ਹਾਂ।
ਇਹ ਕਹਾਣੀ ਬਣੀ।
ਕਿੰਨੇ ਮਿੰਟਾਂ 'ਚ ਕਿੰਨੇ ਕਿੰਨੇ ਫੁੱਟ ਹੋ ਗਿਆ ਸੀ, ਉਹ ਵੀ ਦੱਸ ਦਿਓ।
ਪੰਦਰਾਂ ਮਿੰਟ, ਵੀਹ ਮਿੰਟ ਦੇ ਵਿੱਚ ਤੇ
ਪੰਜ ਪੰਜ ਫੁੱਟ ਪਾਣੀ ਹੋ ਗਿਆ।
ਪੰਜ ਪੰਜ ਛੇ ਫੁੱਟ।
ਜ਼ਿਆਦਾ ਹੋ ਗਿਆ ਜੀ। ਕਈ ਥਾਂ ਦਸ ਦਸ
ਕਿਵੇਂ ਬਚਾਅ ਕੀਤਾ ਤੁਸੀਂ ਆਪਣਾ?
ਬਚਾ ਕੇ ਲੋਕੀ ਘਰਾਂ ਦੇ ਛੱਤਾਂ ਤੇ ਤਾਂ ਚੜ ਗਏ ਉੱਪਰ। ਬਸ ਸਿਰਫ ਉਹ ਜਿਹੜਾ ਜਿਹਨੂੰ ਕੋਈ ਹੈਗਾ ਵੀ ਬਚਾ, ਆਪਣੀ ਗੱਡੀ ਲੈ ਕੇ ਭੱਜ ਗਿਆ, ਇੱਥੋਂ ਭੱਜ ਕੇ ਨਿਕਲ ਗਏ।
ਹੂੰ।
ਜਿਹੜਾ ਕਿ ਲੈਂਟਰ ਸੀ, ਉਹ ਲੈਂਟਰ
ਟਰੈਕਟਰ ਕਿੰਨੇ ਆਪਣੇ ਡੰਗਰ ਸਾਂਭੇ ਕਿੰਨੇ, ਕਈਆਂ ਦੇ ਜਿਹੜੇ ਡੰਗਰ ਹੀ ਆ ਵੱਜੇ ਸੀਗੇ, ਉਹਦੇ ਮਰ ਗਏ ਨਾਲ ਹੀ। ਜਿਨ੍ਹਾਂ ਨੇ ਖੁੱਲੇ ਛੱਡਤੇ, ਉਹ ਪਾਕਿਸਤਾਨ ਚਲ ਗਏ, ਰੁੜ ਗਏ ਪਾਕਿਸਤਾਨ।
ਰੁੜ ਗਏ, ਅੱਛਾ ਅੱਛਾ ਅੱਛਾ।
ਹਾਂਜੀ, ਤੇ ਬਾਕੀ ਬਿਲਕੁਲ ਜ਼ੀਰੋ ਕਰਕੇ ਨਾ।
ਘਰਾਂ ਦਾ ਨੁਕਸਾਨ ਸਾਰਾ, ਕੱਪੜੇ
ਜ਼ੀਰੋ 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 ਜ਼ੀਰੋ। ਕੋਈ ਗੰਦੀ ਚੀਜ਼ 'ਚ ਰਹਿਣਾ ਪਸੰਦ ਕਰੂਗਾ? ਨਹੀਂ ਕਰਦਾ।
ਨਹੀਂ ਕਰਦਾ। ਹੂੰ।
ਮਤਲਬ ਮੇਰਾ ਹੜ੍ਹ 'ਚ ਚਿੱਕੜ ਵਾਲੀ ਚੀਜ਼ ਆ ਤੇ ਮੈਂ ਸੁਕਾ ਲੂੰਗਾ, ਧੋ ਲੂੰਗਾ, ਪਰ ਮੇਰਾ ਇੱਕ ਇਹ ਦਿਲ ਕਰਨਾ ਵੀ ਉਹ 'ਚ ਰੁੜ ਗਈ ਹੈ।
ਤੇ ਹੁਣ ਇਹ ਦੱਸੋ, ਤੁਹਾਨੂੰ ਮਦਦ ਕਿਹੋ ਜਿਹੀ ਮਿਲੀ ਹੈ?
ਮਦਦ ਤੇ
ਹਾਂਜੀ।
ਕਿਹੋ ਜੀ ਮਦਦ ਮਿਲੀ ਹੈ ਕੋਈ?
ਮਦਦ ਇਹ ਮਿਲੀ ਆ ਵੀ ਲੰਗਰ ਪਾਣੀ ਜਿਹੜਾ ਸੀ ਅ- ਉਹ ਮਿਲ ਗਿਆ।
ਵਾਧੂ
ਉਹ ਮਿਲ ਗਿਆ।
ਹਾਂਜੀ, ਮਤਲਬ ਵੀ ਜਦੋਂ ਪਾਣੀ ਜਦੋਂ ਪਾਣੀ ਲੱਥ ਰਿਹਾ ਦੂਜੇ ਤੀਜੇ ਦਿਨ ਸਾਨੂੰ
ਹੁਣ ਵੀ ਮਿਲ ਰਿਹਾ?
ਤੀਜੇ ਦਿਨ ਮਿਲਿਆ ਸਾਨੂੰ।
ਲੰਗਰ।
ਅੱਛਾ, ਕੋਈ ਕਿ- ਕੌਣ ਕਿਸ਼ਤੀਆਂ ਕੁਸ਼ਤੀਆਂ ਰਾਹੀਂ ਆਏ, ਕਿਵੇਂ ਆਏ ਲੋਕੀ?
ਉਹ ਜੀ ਕਿਸ਼ਤੀਆਂ ਰਾਹੀਂ ਬਾਹਰੋਂ ਲੋਕ ਮਤਲਬ ਵੀ।
ਨਹੀਂ ਨਹੀਂ, ਭੁੱਖੇ ਨਹੀਂ ਰਹੇ, ਭੁੱਖੇ ਨਹੀਂ,
ਭੁੱਖੇ ਨਹੀਂ ਰਹੇ।
ਅੱਛਾ, ਰਾਸ਼ਨ
ਪਹਿਲੇ ਦਿਨ ਹੋ ਸਕਦਾ, ਪਰ ਬਾਅਦ ਚ ਅਗਲੇ ਦਿਨ ਜਦੋਂ ਪੰਜਾਬ ਨੂੰ ਪਤਾ ਲੱਗਿਆ।
ਹੁਣ ਬਾਕੀ ਕੋਈ ਕੋਈ ਹੋਰ ਕੌਣ ਤੁਹਾਡੇ ਪਤਾ ਲੈਣ ਕੌਣ ਆਇਆ ਇੱਥੇ, ਕੌਣ ਕੌਣ ਆਏ?
ਇੱਥੇ ਪਤਾ ਲੈਣ ਤੇ ਲਗਭਗ ਹਲੇ ਸਰਕਾਰ ਦਾ ਜਿਹੜਾ ਮੇਨ ਮੰਨਦਾ ਜਿਹੜਾ ਬੀਜੇਪੀ ਦਾ ਹਾਲੇ ਤੱਕ ਕੋਈ ਨਹੀਂ ਪਹੁੰਚਿਆ।
ਤੇ ਸਰਕਾਰ ਜਿਹੜੀ ਸਰਕਾਰ ਦੇ ਐਸਡੀਐਮ,
ਪੰਜਾਬ ਸਰਕਾਰ ਦੇ ਇੱਕ ਧਾਲੀਵਾਲ ਜ਼ਰੂਰ ਪਹੁੰਚੇਗਾ ਇੱਥੇ।
ਹਾਂ।
ਬਾਕੀ ਸਿੰਗਰ ਪਹੁੰਚੇ ਸਾਡੇ ਇੱਥੇ।
ਕੁਲਦੀਪ ਧਾਲੀਵਾਲ।
ਹਾਂ, ਕੁਲਦੀਪ ਧਾਲੀਵਾਲ।
ਪਹੁੰਚੇ ਜ਼ਰੂਰ ਨੇ, ਪਰ ਸਾਡੇ ਤੱਕ ਸਰਕਾਰੀ ਅਜੇ ਕੋਈ ਮਦਦ ਨਹੀਂ ਸਾਨੂੰ।
ਸਿੰਗਰ ਪਹੁੰਚੇ ਹੈਗੇ।
ਮਦਦ ਨਹੀਂ ਹੋਈ ਸਰਕਾਰ।
ਹਾਂਜੀ, ਸਰਕਾਰੀ ਮਦਦ ਨਹੀਂ।
ਤੇ ਕੀ ਕਿਹੋ ਜੀ ਚਾਹੀਦਾ ਹੁਣ ਤੁਹਾਨੂੰ, ਲੋੜਾਂ ਕਿਹੋ ਜਿਹੀਆਂ, ਕਿਹੋ ਜਿਹੀ ਚੀਜ਼ਾਂ ਘਰ ਦੇ
ਲੋੜਾਂ ਤੇ ਇਹ ਆ ਵੀ ਲੋਕ ਜਿਹੜੇ ਕੋਈ ਮਦਦ ਕਰਨਾ ਚਾਹੁੰਦਾ ਇੱਥੇ ਘਰ ਆਵੇ, ਘਰ ਵੇਖ ਕੇ ਤੇ ਫੇਰ ਦੇਵੇ। ਐਲਾਨ ਕਰਨ ਦਾ ਮ- ਕੋਈ ਮਤਲਬ ਨਹੀਂ ਆ ਵੀ ਐਲਾਨ ਕਰਤਾ ਮੈਂ, ਆਹ ਕਰਤਾ, ਉਹ ਕਰਤਾ, ਉਹ ਕੋਈ ਗਰਾਊਂਡ ਤੇ ਆ ਕੇ ਦੇਖੋ।
ਘਰਾਂ 'ਚ ਲੋੜ ਕੀ ਹੈ ਇਹ ਦੇਖੋ ਪਹਿਲਾਂ।
ਹਲੋ।
ਕੀ ਕੀ ਗਣਾਉਣੀ ਹੋਵੇ ਜੇ ਐਂ ਗਣਾਉਣੀ
ਏਦਾਂ ਨਾ
ਘਰਾਂ ਦੇ ਵਿੱਚ ਗੱਦੇ ਚਾਹੀਦੇ, ਆਪਣੇ ਦੂਜਾ ਕੰਬਲ ਚਾਹੀਦੇ, ਮੰਜੇ ਚਾਹੀਦੇ, ਕੰਬਲ ਚਾਹੀਦੇ ਜਿਹੜੇ ਰੁੜ ਗਏ ਇਹਨਾਂ ਦੇ।
ਹਾਂ, ਮੰਜੇ।
ਹਾਂਜੀ ਹਾਂਜੀ।
ਰਾਸ਼ਨ ਪਾਣੀ ਦੀ ਲੋੜ ਨਹੀਂ, ਰਾਸ਼ਨ ਪਾਣੀ ਵਾਧੂ।
ਰਾਸ਼ਨ ਪਾਣੀ ਬਹੁਤ ਆ ਗਿਆ, ਲੋਕਾਂ ਨੇ ਬਹੁਤ ਬਚਾਇਆ, ਸੇਵਾ ਬਹੁਤ ਕੀਤੀ ਆ।
ਸੇਵਾ ਬੜੀ ਪਈ।
ਇਹ ਕੱਪੜੇ ਚਾਹੀਦੇ, ਜਨਾਨੀਆਂ ਦੇ ਕੱਪੜੇ, ਲੇਡੀਜ਼ ਦੇ ਕੱਪੜੇ ਤੇ ਬਾਕੀ ਸੋਫੇ, ਕੰਬਲ, ਆਹ ਚੀਜ਼ਾਂ ਚਾਹੀਦੀਆਂ ਜਿਹਨਾਂ ਸਿਆਲ ਕੱਟ ਸਕਣੇ।
ਮਸ਼ੀਨਾਂ।
ਇਹ ਦਿਹਾੜੀ, ਇਹ ਦਿਹਾੜੀਦਾਰ, ਇਹਨਾਂ ਦਿਹਾੜੀ ਤੇ ਜਾਣਾ ਕਿੱਥੇ ਆ?
ਬਿਲਕੁਲ ਜੀ, ਦਿਹਾੜੀ।
ਸਰਕਾਰ ਵੀ ਇਕੱਲੇ ਇਕੱਲੇ ਘਰ ਕੋਠੀ ਨਹੀਂ ਪਵਾ ਕੇ ਦੇ ਸਕਦੀ।
ਦੂਸਰੀ ਇਹ ਗੱਲ ਆ ਕਿ ਸਰਕਾਰ ਚਲ ਰਾਸ਼ਨ ਪਾਣੀ ਸਾਡੇ ਕੋਲ ਪਹੁੰਚ ਗਿਆ, ਤੇ ਦੂਜੀ ਕੋਈ ਮਤਲਬ ਪੈਸੇ ਦੀ ਮਦਦ।
ਦੱਸਦਾ ਦੱਸਦਾ।
ਪੈਸੇ ਦੀ ਉਹ ਵੀ ਚਾਹੀਦੀ ਹੈ।
ਹਾਂ, ਪੈਸੇ ਦੀ ਮਦਦ।
ਨਕਦੀ ਵੀ ਚਾਹੀਦੀ ਹੈ।
ਹਾਂਜੀ, ਨਕਦੀ ਚਾਹੀਦੀ ਹੈ।
ਪਰ ਮੈਨੂੰ ਇਹ ਵੀ ਆ
ਜਿਵੇਂ ਆਹ ਹੁਣ
ਘੱਟ ਤੋਂ ਘੱਟ ਛੇ ਮਹੀਨੇ ਦਾ
ਮਨਕੀਰਤ ਔਲਖ ਆਇਆ ਸੱਤਾਂ ਅੱਠਾਂ ਘਰਾਂ ਦੇ ਵਿੱਚ ਦੇ ਗਿਆ, ਸੱਤਾਂ ਅੱਠਾਂ ਘਰਾਂ ਘਰ ਦੇ ਪਿੰਡ ਦੇ ਵਿੱਚ ਬਾਰਾਂ ਤੇਰਾਂ ਸੌ ਘਰ ਆ, ਸੱਤਾਂ ਅੱਠਾਂ ਦੇ ਵਿੱਚ ਦੇ ਗਿਆ।
ਦੇ ਵੀ ਗਿਆ। ਹਾਂ।
ਮੰਨ ਲਾ ਲੱਖ ਰੁਪਈਆ ਨਹੀਂ ਚਾਹੀਦਾ ਸਾਨੂੰ, ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਇੱਕ ਘਰ ਨੂੰ ਮਿਲ ਜਾਏ, ਪੰਜਾਹ ਨਾ ਮਿਲ ਜਾਏ, ਤੀਹ ਮਿਲ ਜੇ, ਆਪਣਾ ਮੰਜਾ ਪੀੜਾ ਖਰੀਦ ਲੈਣਾ।
ਛੇ
ਘਰੇ ਆ।
ਘਰ
ਘਰ ਦੇ ਭਾਂਡੇ ਟਿੰਡੇ ਘਰ ਦੇ
ਸਾਰਾ ਕੁਝ
ਦੱਸ ਉਹਨਾਂ ਨੇ ਜਿਹੜਾ ਕੈਸ਼ ਦੇਣਾ ਕਿੱਥੇ ਪਿਆ?
ਗਿਆਰਾਂ ਗਿਆਰਾਂ ਫੁੱਟ ਪਾਣੀ ਚੜਿਆ।
ਘੱਟ ਤੋਂ ਘੱਟ
ਗਿਆਰਾਂ ਫੁੱਟ।
ਗਿਆਰਾਂ ਫੁੱਟ ਇਹਨਾਂ ਘਰਾਂ ਦੇ ਵਿੱਚ ਗਿਆਰਾਂ ਗਿਆਰਾਂ।
ਸਰ ਘੱਟ ਤੋਂ ਘੱਟ ਸਰਕਾਰ ਸਾਨੂੰ ਛੇ ਮਹੀਨੇ ਦੀ ਮਤਲਬ ਰਿਲੀਫ ਦਵੇ, ਜਿਹੜੀ ਖਰਚਾ।
ਮੇਰੀ
ਹਾਂ, ਬਸ।
ਖਰਚਾ ਇਹ ਦਵੇ।
ਰਾਸ਼ਨ ਪਾਤੀ, ਰਾਸ਼ਨ ਪਾਣੀ ਬਹੁਤ ਪਹੁੰਚਾਇਆ ਲੋਕਾਂ ਨੇ, ਪਰ ਪਹੁੰਚਾਇਆ ਜੋ ਇੱਕ ਮਹੀਨੇ ਡੇਢ ਮਹੀਨੇ ਦਾ, ਇੱਕ ਡੇਢ ਮਹੀਨੇ ਬਾਅਦ ਇਹਨਾਂ ਕਿਤੇ ਨਾ ਤੇ ਦਿਹਾੜੀ ਜਾ ਸਕਦੇ ਤੇ ਨਾ ਜੱਟ ਦੀ ਜ਼ਿਮੀਦਾਰ ਉੱਠ ਸਕਦਾ।
ਨਾ ਜੀ।
ਘੱਟ ਤੋਂ ਘੱਟ ਇੱਕ ਡੇਢ ਮਹੀਨੇ ਬਾਅਦ ਦੁਬਾਰਾ ਆਉਣ ਤੇ ਫਿਰ ਇੱਕ ਮਹੀਨੇ ਦਾ ਰਾਸ਼ਨ ਦੇ ਜਾਣ ਕਿ ਜਿਹੜਾ ਚੱਲਦਾ ਜਾਏ ਇਹਨਾਂ ਦਾ।
ਹਾਂਜੀ ਹਾਂਜੀ, ਤੇ ਨ- ਨਗਦ ਰਾਸ਼ੀ ਆ।
ਪਿਨੈਕਲ ਲਿਖਿਆ।
ਮਤਲਬ ਵੀ ਚਲੋ ਰਾਸ਼ਨ।
ਆਪਣਾ ਥੋੜਾ ਜਿਹਾ ਹੀਲਾ
ਹਾਂਜੀ।
ਇੱਧਰ ਨਾ ਬੀਬੀਆਂ
ਉਹਦੇ ਚ ਮਗਰ ਮਗਰ ਪਿਆ ਯੈਲੋ
ਆਜੋ ਆਜੋ।
ਆਜੋ ਗੱਲ ਕਰੋ।
ਬੀਬੀ ਤੁਸੀਂ ਤੁਸੀਂ ਵੀ ਦੱਸੋ ਕੀ ਕੁਛ ਨੁਕਸਾਨ
ਲੱਭ ਗਿਆ? ਬਈ ਉਹ ਕੱਢ ਕੇ ਫੜਾ ਦੇ ਪੂਰਾ ਪੈਕੇਟ।
ਘਰ ਦੀਆਂ ਕਿਹੋ ਜਿਹਾ ਕੁਛ ਚਾਹੀਦਾ?
ਬਿਸਤਰੇ ਰੁੜ ਗਏ ਨੇ ਸਾਡੇ, ਕੋਈ ਚੀਜ਼ ਚੀਜ਼ ਨਹੀਂ ਕੋਈ ਰਹੀ, ਬੈੱਡ
ਬੈੱਡ ਖਰਾਬ ਹੋ ਗਏ ਸਾਰੇ, ਸਭ ਖਰਾਬ ਹੋ ਗਏ।
ਹਾਂ, ਬੈੱਡ ਖਰਾਬ ਹੋ ਗਏ।
ਜਿੱਦਾਂ ਹੁਣ ਬੱਚਿਆਂ ਦੇ ਕੱਪੜੇ
ਕੱਪੜੇ, ਬੱਚਿਆਂ ਦੇ ਕੱਪੜੇ, ਦਵਾਈਆਂ ਦਵਾਈਆਂ ਦੀ ਵੀ ਲੋੜ ਹੈ। ਹੂੰ।
ਦਵਾਈਆਂ ਦਵਾਈਆਂ ਤੇ ਆ
ਜਿਹੜੇ ਮਰ ਮਰ ਕੇ ਕੋਈ ਚੀਜ਼ ਲੈਂਦੀ, ਕੋਈ ਬੈੱਡ ਲੈਂਦਾ, ਕੋਈ ਫਰਿੱਜ ਖਰੀਦ ਲਈ, ਨਿੱਕੀ ਨਿੱਕੀ
ਨਿੱਕੀ ਨਿੱਕੀ ਚੀਜ਼ ਬੜੀ
ਨਿੱਕੇ ਨਿੱਕੇ ਉਹ ਸਾਰੀਆਂ ਖਰਾਬ ਹੋ ਗਈਆਂ ਸਾਰੇ।
ਉਹ ਬੰਦੇ ਆ।
ਇਹ ਦਿਹਾੜੀਦਾਰ ਬੰਦੇ ਛੇ ਮਹੀਨੇ ਪਲਾਨ ਕਰਦੇ, ਛੇ ਮਹੀਨਿਆਂ ਦੇ ਵਿੱਚ ਆਪਾਂ ਇੱਕ ਬੈੱਡ ਲਿਆਵਾਂਗੇ।
ਮਸਾਂ ਹੀ ਮਸਾਂ ਹੀ ਲੈਂਦੇ ਨੇ, ਉਹ ਵੀ ਉਹ ਵੀ ਕਿਸ਼ਤਾਂ ਤੇ ਲੈਂਦੇ ਹੋਣੇ। ਨਹੀਂ, ਠੀਕ ਹੈ।
ਪਰ ਸਰ, ਸਾਨੂੰ ਛੇ ਮਹੀਨੇ ਦਾ ਮਤਲਬ ਵੀ ਸਰ- ਸਰਕਾਰ ਵੱਲੋਂ ਰਿਲੀਫ ਮਿਲਣੀ ਚਾਹੀਦੀ ਹੈ ਨਗਦੀ।
ਦੇਖੋ ਜੀ, ਅਸੀਂ ਤਾਂ ਅਸੀਂ ਤਾਂ ਹੈਗੇ ਪੱਤਰਕਾਰ, ਠੀਕ ਹੈ ਨਾ? ਅਸੀਂ ਸਾਰੀ ਗੱਲ ਨਸ਼ਰ ਕਰ ਦਿਆਂਗੇ, ਸਰਕਾਰ ਤੱਕ ਵੀ ਪਹੁੰਚਾਵਾਂਗੇ, ਡੀਸੀ ਤੱਕ ਵੀ, ਇਹ ਜਿਹੜੀਆਂ ਸੰਸਥਾਵਾਂ ਕਰ ਰਹੀਆਂ ਨੇ ਉਹਨਾਂ ਤੱਕ ਵੀ ਪਹੁੰਚਾਵਾਂਗੇ ਵੀ ਆਹ ਆਹ ਚੀਜ਼ਾਂ ਦਿਓ ਹੁਣ।
ਠੀਕ ਹੈ ਸਰ, ਠੀਕ।
ਤੇ ਨਾਲੇ ਇਹ ਵੀ ਇੱਕ ਦਿਨ ਦਾ ਕੰਮ ਨਹੀਂ ਹੈ।
ਹਾਂ ਹਾਂ।
ਇਹ ਤਾਂ ਦੋ ਚਾਰ ਮਹੀਨੇ।
ਸਭ ਤੋਂ ਵੱਡੀ ਚੀਜ਼ ਆ, ਡੁੱਬਿਆ ਪਿਆ ਘੋਨੇ ਵਾਲ, ਮਾਛੀ ਵਾਲ, ਸਭ ਤੋਂ ਜ਼ਿਆਦਾ ਘੋਨੇ ਵਾਲ ਡੁੱਬਿਆ। ਇਹ ਸਾਈ ਬਰਾਦਰੀ ਦੇ ਆ ਬੰਦੇ। ਪਿੱਛੇ ਲੋਕ ਨਾ ਰਾਸ਼ਨ ਇਕੱਠਾ ਕਰ ਰਹੇ ਆ, ਰਮਦਾਸ, ਗੱਗੋਮਾਹਲ, ਥੋਬਾ।
ਅੱਛਾ, ਉਹ ਇਕੱਠ ਕਰੀ ਜਾਂਦੇ ਆ।
ਸਾਈਡਾਂ ਤੇ ਰਾਸ਼ਨ ਇਕੱਠਾ ਕਰ ਰਹੇ ਆ, ਉਹ ਖਰਾਬ ਹੋ ਜਾਣਾ।
ਨਾ ਪਿੰਡ ਦੇ ਨਾਮ ਆਂਦੇ ਘੋਨੇ ਵਾਲਾ ਫਿਰ।
ਉਹ ਆਂਹਦੇ ਨੇ ਇਹੋ ਘੋਨੇ ਵਾਲੇ ਆ।
ਦਸ ਕਿਲੋਮੀਟਰ ਪਿੱਛੇ ਖੜ ਜਾਣਗੇ, ਆਂਦੇ ਘੋਨੇ ਵਾਲੇ ਇਹੀ ਆ।
ਇਹੋ ਹੀ ਆ।
ਅੱਛਾ।
ਸਾਡੇ ਸਾਡੇ ਨਾਲ
ਉਹ ਰਾਸ਼ਨ ਲਈ ਜਾਂਦੇ ਆ।
ਇਹ ਘੋਨੇ ਵਾਲ ਜੋ।
ਇਹ ਤਾਂ ਪਹਿਲਾਂ ਵੀ ਸੁਣਿਆ ਸੀ ਮੈਂ।
ਇਹਨਾਂ ਨੂੰ ਪੁੱਛ ਲਓ, ਇਹਨਾਂ ਦੇ ਘਰਾਂ ਪਾਣੀ ਦੀ ਦੋ ਕਿਲੋ ਚਾਵਲ ਜਾਂ ਆਟਾ ਪੰਜ ਕਿਲੋ ਪਹੁੰਚਿਆ, ਉਸ ਤੋਂ ਵੱਧ ਨਹੀਂ ਜੋ ਪਹੁੰਚਿਆ।
ਸਭ ਤੋਂ ਪਹਿਲਾਂ ਪਾਣੀ ਦੀ ਜਿਹੜੀ ਐਂਟਰੀ ਆ, ਉਹ ਇੱਥੇ ਹੋਈ।
ਗਿਰਜੇ ਦੀਆਂ ਲਾਈਟਾਂ ਜਗਦੀਆਂ।
ਹਾਂਜੀ, ਸਭ ਤੋਂ ਪਹਿਲਾਂ ਪਾਣੀ ਜੀ ਇਹ ਘੋਨੇਵਾਲ ਚ ਆਇਆ।
ਹੂੰ।
ਹਾਂਜੀ, ਸਭ ਤੋਂ ਹਾਂਜੀ, ਇਹ ਸਾਢੇ ਪੰਜ ਵਜੇ ਰੱਸੀ ਜਿਹੜੀ ਆ ਟੁੱਟ ਗਈ।
ਸਭ ਤੋਂ ਪਹਿਲਾਂ ਕੋਨੇ ਦੱਸਿਆ।
ਬਾਕੀ ਰਾਤ ਰਾਖੀ ਅਸੀਂ ਬੜੀ ਕੀਤੀ ਆ।
ਸਵੇਰੇ ਸ਼ਾਮ ਜਾਂਦੇ ਗਿਰਜੇ ਚ ਲੋਕ?
ਹਾਂਜੀ ਹਾਂਜੀ।
ਚਲੋ ਜੀ, ਬਹੁਤ ਅਫਸੋਸ ਹੈ ਸਾਨੂੰ, ਬੜਾ ਦੁੱਖ ਹੈ।
ਧੰਨਵਾਦ ਜੀ।
ਸਾਨੂੰ ਵੈਸੇ ਸ- ਅਸੀਂ ਸੱਚੀ ਗੱਲ ਦੱਸਾਂ, ਸਾਨੂੰ ਵੀ ਉੱਥੇ ਬੈਠਿਆਂ ਨੂੰ ਪੂਰਾ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ, ਮਤਲਬ ਤੋਂ ਤੋਂ ਐਂ ਲੱਗਦਾ ਵੀ ਅਸਲ ਅਸਲ ਗਰਾਊਂਡ ਤੇ
ਹਾਂ, ਗਰਾਊਂਡ
ਗਰਾਊਂਡ ਘੋਨੇ ਵਾਲ।
ਠੀਕ ਗੱਲ, ਤੁਹਾਡੀ ਗੱਲ।
ਹਾਂਜੀ।
ਤੇ ਚਲੋ, ਦੁੱਖ ਸਾਨੂੰ ਹੈ, ਅਫਸੋਸ ਹੈ। ਅਸੀਂ ਤਾਂ ਇੰਨਾ ਕੰਮ ਹੈ, ਅਸੀਂ ਪਹੁੰਚਾ ਜ਼ਰੂਰ ਦੇਵਾਂਗੇ।
ਸਰਕਾਰ ਸਰਕਾਰ ਤੱਕ ਆਵਾਜ਼ ਪਹੁੰਚਾਓ।
ਜੀ।